ਕਰੋ ਮਨਜੋਗ ਡੀਜੀਪੀ ਸਾਹਿਬ ਪੰਜਾਬ ਤੇ ਮਨਜੋਗ ਐਸਐਸਪੀ ਸਾਹਿਬ ਕਪੂਥਲਾ ਸ਼੍ਰੀ ਗੌਰਵ ਦੁਰਾਜੀ ਆਈਪੀਐਸ ਵੱਲੋਂ ਨਸ਼ਾ ਵਿਰੋਧ ਚਲਾਇਆ ਗਿਆ ਜੋਧ ਨਸ਼ਾ ਵਿਰੋਧ ਦੇ ਤਹਿਤ ਕੱਲ ਸਾਡੀ ਸੀਆਈਏ ਟੀਮ ਦੇ ਸੀਆਈਏ ਇੰਚਾਰ ਤੇ ਮਤੇਦ ਐਸਆਈ ਨਿਰਮਲ ਸਿੰਘ ਉਹਨਾਂ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਆਪਣੇ ਰੁਟੀਨ ਗਸ਼ਤ ਤੇ ਸਨ ਤਾਂ ਇੱਕ ਸਵਿਫਟ ਕਾਰ ਸਾਹਮਣੇੋਂ ਆਉਂਦੀ ਦਿਖਾਈ ਦਿੱਤੀ ਜਿਹਨੂੰ ਸ਼ੱਕ ਦੇ ਅਧਾਰ ਤੇ ਰੁਕਣ ਲੱਗੇ ਤਾਂ ਉਹਨਾਂ ਨੇ ਇੱਕਦਮ ਮੋੜ ਕੇ ਤੇ ਗੱਡੀ ਭਜਾਉਣ ਲੱਗੇ ਜਿਨ੍ਹਾਂ ਨੂੰ ਇਹਨਾਂ ਨੇ ਆਪਣੀ ਸਾਥੀਆਂ ਨਾਲ ਕਾਬੂ ਕੀਤਾ ਤੇ ਜਿਸ ਵਿੱਚੋਂ ਦੋ ਨੌਜਵਾਨ ਮਿਲੇ ਜਿਨ੍ਹਾਂ ਦੀ ਵਜੀਦ ਜਮਾਂ ਤਲਾਸ਼ੀ ਕੀਤੀ ਤਾਂ ਉਹਨਾਂ ਦੀ ਪੈਣੀ ਹੋਈ ਜਿਹੜਾ ਨਵਾਬ ਸਿੰਘ ਇੱਕ ਦਾ ਨਾਮ ਨਵਾਬ ਸਿੰਘ ਤੇ ਦੂਸਰੇ ਦਾ ਨਾਮ ਲਖਪ੍ਰੀਤ ਸਿੰਘ ਨਵਾਬ ਸਿੰਘ ਦੇ ਪੈਣੇ ਲੋਰ ਦੇ ਵਿੱਚੋਂ 180 ਗ੍ਰਾਮ ਹਿਰੋਇਨ ਬਰਾਮਦ ਹੋਈ ਜਿਨ੍ਹਾਂ ਦੇ ਇਲਾਪ ਮੌਕੇ ਤੇ ਹੀ ਐਨਡੀਪ ਸੈਕਟਰ ਤਹਿਤ ਕਾਰਵਾਈ ਕੀਤੀ ਗਈ ਤੇ ਪਰਚਾ ਦਰਜ ਕੀਤਾ ਗਿਆ ਇਸ ਤਹਿਤ ਹੁਣ ਇਸ ਦਾ ਇਹ ਕਿੱਥੋਂ ਲੈ ਕੇ ਆਏ ਆ ਤੇ ਕਿੱਥੇ ਇਹਨਾਂ ਨੇ ਗਾਂ ਸਪਲਾਈ ਕਰਨੀ ਹੈ ਉਹ ਫਰਦਰ ਅਸੀਂ ਇਹਨਾਂ ਦਾ ਲਿੰਕ ਦੇਖਾਂਗੇ ਤੇ ਉਸ ਮੁਤਾਬਕ ਕੰਦੀ ਕਰਦੇ ਹਾਂ